ਚੱਪਣ ਕੱਦੂ ਦੀ ਸਬਜ਼ੀ ਬਹੁਤ ਹੀ ਵਧੀਆ ਇੱਕ ਯੂਨੀਕ ਜਿਹੇ ਤਰੀਕੇ ਨਾਲ। ਪਹਿਲਾਂ ਅਸੀਂ ਇਹਨਾਂ ਨੂੰ ਛਿੱਲ ਲਾਂਗੇ ਚੱਪਣ ਕੱਦੂਆਂ ਸਾਰਿਆਂ ਨੂੰ। ਹਾਂਜੀ, ਤੇ ਇਹ ਆਪਾਂ ਸਾਰੇ ਛਿੱਲ ਲਏ ਆ ਤੇ ਇਹਦੇ ਨਾਲ ਥੋੜ੍ਹੇ ਜਿਹੇ ਆਪਾਂ ਪਿਆਜ਼ ਵੀ ਭੁੰਨਾਂਗੇ ਤੇ ਪਹਿਲਾਂ ਆਪਾਂ ਇੱਥੇ ਕੱਟ ਲਾ ਲਾਂਗੇ। ਇਸੇ ਤਰੀਕੇ ਨਾਲ ਆਪਾਂ ਪਿਆਜ਼ਾਂ ਤੇ ਵੀ ਕੱਟ ਲਾ ਲਾਂਗੇ। ਹਾਂਜੀ, ਤੇ ਤੇਲ ਸਾਡਾ ਹੋ ਗਿਆ ਗਰਮ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਕੱਦੂ, ਰੱਖ ਦਾਂਗੇ ਚੱਪਣ ਕੱਦੂ ਔਰ ਪਿਆਜ਼। ਵਿੱਚ ਰੱਖ ਦਿੱਤੇ ਆ ਸ਼ੈਲੋ ਫਰਾਈ ਹੋਣ ਵਾਸਤੇ। ਇਹਦੇ ਆਪਾਂ ਉੱਪਰ ਕੋਈ ਵੀ ਢੱਕਣ ਨਹੀਂ ਦੇਣਾ, ਕਿਉਂਕਿ ਢੱਕਣ ਦੇਣ ਨਾਲ ਫਿਰ ਪਾਣੀ ਜਿਹੜਾ ਉਹ ਜ਼ਿਆਦਾ ਸਬਜ਼ੀ ਦੇ ਵਿੱਚ ਹੋ ਜਾਏਗਾ, ਇਸ ਕਰਕੇ ਢੱਕਣ ਨਹੀਂ ਦੇਣਾ ਉੱਪਰ ਆਪਾਂ ਇਹਨੂੰ ਇਸ ਤਰ੍ਹਾਂ ਹੀ।
ਹਾਂਜੀ, ਤੇ ਜਿੰਨੀ ਦੇਰ ਸਾਡੀ ਸਬਜ਼ੀ ਸ਼ੈਲੋ ਫਰਾਈ ਹੁੰਦੇ ਪਏ ਨੇ ਚੱਪਣ ਕੱਦੂ, ਤੇ ਉਹ ਤੋਂ ਪਹਿਲਾਂ ਆਪਾਂ ਮਸਾਲਾ ਜਿਹੜਾ ਨਾਲ ਹੀ ਤਿਆਰ ਕਰ ਲੈਣਾਗੇ ਕਿ ਸਬਜ਼ੀ ਬਹੁਤ ਹੀ ਜਲਦੀ ਬਣ ਜਾਂਦੀ ਹੈ, ਕਿਉਂਕਿ ਕੁਕਿੰਗ ਟਾਈਮ ਜਿਹੜਾ ਸਾਡਾ ਪਿਆਜ਼ ਵਗੈਰਾ ਬਣਾ ਮਤਲਬ ਕਿ ਤਿਆਰ ਕਰਦੇ ਹਾਂ ਅਤੇ ਜਿਹੜੇ ਉਹ ਵੀ ਸਾਡੇ ਕੁੱਕ ਜਿਹੜੇ ਬਹੁਤ ਜਲਦੀ ਸਬਜ਼ੀ ਜਿਹੜੀ ਬਣ ਕੇ ਜਿਹੜੀ ਤਿਆਰ ਹੋ ਜਾਂਦੀ ਹੈ। ਤੁਸੀਂ ਚਾਹੋ ਤਾਂ ਚੱਪਣ ਕੱਦੂ ਨਹੀਂ ਵੀ ਪਾ ਸਕਦੇ, ਇਕੱਲੇ ਪਿਆਜ਼ ਹੀ ਤੁਸੀਂ ਇੱਦਾਂ ਸ਼ੈਲੋ ਫਰਾਈ ਕਰ ਲਓ ਅਤੇ ਉਹਨਾਂ ਦੀ ਵੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਅਤੇ ਮੈਂ ਚਾਰ ਕੁ ਪਿਆਜ਼ ਲਏ ਸੀ ਅਤੇ ਚਾਰ ਹੀ ਚੱਪਣ ਕੱਦੂ ਸੀ। ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਜੇ। ਅਤੇ ਸ਼ੈਲੋ ਫਰਾਈ ਹੋ ਜਾਣੇ, ਬਹੁਤ ਹੀ ਵਧੀਆ ਟੇਸਟ ਦੀ ਸਬਜ਼ੀ ਜਿਹੜੀ ਇਹ ਬਣਦੀ ਆ। ਅਤੇ ਇੱਧਰ ਆਪਾਂ ਜਿਹੜਾ ਤੜਕਾ ਜਿਹੜਾ ਉਹ ਤਿਆਰ ਕਰ ਲਾਂਗੇ ਸਾਰਾ। ਅਤੇ ਕਿਉਂਕਿ ਇਹਦੇ ਨਾਲ ਜਿਹੜਾ ਉੱਧਰ ਸਾਡੀ ਸਬਜ਼ੀ ਜਿਹੜੀ ਸ਼ੈਲੋ ਫਰਾਈ ਹੋਣ ਕਰਕੇ ਤੜਕਾ ਜਿਹੜਾ ਨਾਲ ਨਾਲ ਸਾਡਾ ਤਿਆਰ ਹੋ ਜਾਣਾ ਆ ਅਤੇ ਇਹਦੇ ਨਾਲ ਟਾਈਮ ਜਿਹੜਾ ਉਹ ਘੱਟ 'ਚ ਜਿਹੜੀ ਸਬਜ਼ੀ ਸਾਡੀ ਉਹ ਬਣ ਜਾਏਗੀ। ਅਤੇ ਇੱਧਰ ਸਾਰਾ ਜਿਹੜਾ ਮਿਕਸਰ ਆ, ਇੱਧਰ ਮੈਂ ਅਦਰਕ ਅਤੇ ਮਿਰਚਾਂ ਜਿਹੜੀਆਂ ਮੈਂ ਇੱਦਾਂ ਚਿੱਲੀ ਕਟਰ ਕਰ ਲੈਣੇ ਅਤੇ ਬਾਕੀ ਲਸਣ ਜਿਹੜਾ ਇੱਕ ਸਾਈਡ 'ਤੇ ਛਿੱਲ ਲਿਆ ਹੈ, ਪਿਆਜ਼ ਵੀ ਕੱਟ ਕਰ ਲਿਆ, ਚੌਪ ਕਰ ਲਿਆ ਛੋਟੇ ਛੋਟੇ। ਅਤੇ ਜਿਹੜੀ ਆਪਾਂ ਟਮਾਟਰਾਂ ਦੀ ਉਹ ਆਪਾਂ ਪਿਊਰੀ ਬਣਾਵਾਂਗੇ। ਦੋ ਟਮਾਟਰ ਲੈ ਲਏ ਆ ਅਤੇ ਇਹਨਾਂ ਨੂੰ ਆਪਾਂ ਜਿਹੜੀ ਹੈ ਇਹਦੀ ਪਿਊਰੀ ਬਣਾ ਲਾਂਗੇ, ਗ੍ਰਾਈਂਡ ਕਰ ਲਾਂਗੇ।
ਤੇ ਬਹੁਤ ਹੀ ਟੇਸਟ ਸਬਜ਼ੀ ਬਣਦੀ ਹੈ ਤੇ ਇਹਦੇ ਨਾਲ ਬਹੁਤ ਹੀ ਵਧੀਆ, ਤੇ ਇੱਕ ਤੁਹਾਨੂੰ ਇੱਦਾਂ ਲੱਗੇਗਾ ਕਿ ਤੁਸੀਂ ਰੈਸਟੋਰੈਂਟ 'ਚ ਬਹਿ ਕੇ ਵਾਲੀ ਸਬਜ਼ੀ ਜਿਹੜੀ ਆ ਖਾ ਰਹੇ ਜੇ। ਔਰ ਬਹੁਤ ਹੀ ਘੱਟ ਸਮਾਂ ਔਰ ਮਿਹਨਤ ਤੇ ਬਹੁਤ ਜਿਹੜੀ ਆ ਸਵਾਦ ਜਿਹੜੀ ਸਬਜ਼ੀ ਕਿ ਟੀਂਡਿਆਂ ਨੂੰ ਖਾਣਾ ਤੁਸੀਂ ਭੁੱਲ ਜਾਓਗੇ। ਇੱਦਾਂ ਦੀ ਸਬਜ਼ੀ ਇੱਕ ਵਾਰ ਤੁਸੀਂ ਟਰਾਈ ਕਰੋਗੇ ਤੇ ਟੀਂਡੇ ਖਾਣੇ ਭੁੱਲ ਜਾਓਗੇ, ਕਿਉਂਕਿ ਟੀਂਡਿਆਂ ਤੋਂ ਵੀ ਜ਼ਿਆਦਾ ਟੇਸਟ ਜਿਹੜੀ ਹੈ ਸਬਜ਼ੀ ਜਿਹੜੀ ਇਸ ਮੈਥਡ ਨਾਲ ਬਣਾਈ ਹੋਈ ਜਿਹੜੀ ਹੈ ਲੱਗਦੀ ਹੈ।
ਹੁਣ ਸਾਰੀ ਸਬਜ਼ੀ ਨੂੰ ਕੱਢ ਲਾਂਗੇ।
ਤੇ ਇੱਧਰ ਥੋੜ੍ਹਾ ਲਾਈਟ ਸਾਡੀ ਕਰ ਰਹੀ ਸੀ ਖਰਾਬ, ਇਸ ਕਰਕੇ ਥੋੜ੍ਹਾ ਥੋੜ੍ਹਾ ਵਿੱਚ ਹਨੇਰਾ ਆ ਰਿਹਾ ਆ। ਤੇ ਇੱਧਰ ਹੁਣ ਸਬਜ਼ੀ ਜਿਹੜੀ ਹੈ ਸਾਡੀ ਹੋ ਗਈ ਆ ਤਿਆਰ, ਤੇ ਇਹਨੂੰ ਆਪਾਂ ਕੱਢ ਕੇ ਤੇ ਆਪਾਂ ਤੜਕਾ ਜਿਹੜਾ ਉਹ ਲਾ ਲਾਂਗੇ।
ਫਿਰ ਲਾਵਾਂਗੇ ਆਪਾਂ ਤੜਕਾ।
ਤੇ ਜੇ ਵੀਡੀਓ ਨੂੰ ਹੁਣ ਇੱਥੋਂ ਤੱਕ ਪਹੁੰਚ ਗਏ ਜੇ ਤੇ ਪਲੀਜ਼ ਪਲੀਜ਼ ਜੇ ਫਸਟ ਟਾਈਮ ਚੈਨਲ ਨੂੰ ਦੇਖ ਰਹੇ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰਿਓ। ਤੇ ਤੇਲ ਵੀ ਬਹੁਤ ਹੀ ਘੱਟ ਜਿਹੜਾ ਲੱਗਦਾ ਹੈ ਸਬਜ਼ੀ 'ਚ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਤੇਲ ਜਿਹੜਾ ਉਹ ਕੱਢ ਲਾਂਗੀ, ਕਿਉਂਕਿ ਤੇਲ ਜ਼ਿਆਦਾ ਜਿਹੜਾ ਸਬਜ਼ੀ ਵਿੱਚ ਫਿਰ ਚੰਗਾ ਨਹੀਂ ਲੱਗਣਾ।
ਸਿਮ ਕੜਾਹੀ ਦੇ ਵਿੱਚ ਆਪਾਂ ਤੇਲ ਥੋੜ੍ਹਾ ਜਿਹਾ ਕੱਢ ਲਾਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਰਾਈ ਤੇ ਲਸਣ, ਜੀਰਾ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਹਿੰਗ। ਤੇ ਹਿੰਗ ਪਾ ਕੇ ਫਿਰ ਆਪਾਂ ਅਦਰਕ ਤੇ ਮਿਰਚਾਂ ਭੁੰਨ ਦਾਂਗੇ ਤੇ ਫਿਰ ਪਿਆਜ਼ ਅਸੀਂ ਇਹਦੇ ਵਿੱਚ ਪਾ ਦਾਂਗੇ, ਐਡ ਕਰ ਦਾਂਗੇ। ਤੇ ਜਿਹੜੀ ਆਪਾਂ ਟਮਾਟਰਾਂ ਦੀ ਪਿਊਰੀ ਕੀਤੀ ਹੈ ਉਹ ਵੀ ਆਪਾਂ ਪਾ ਦਾਂਗੇ। ਪਿਆਜ਼ ਜਿਹੜੇ ਆ ਜ਼ਿਆਦਾ ਉਹ ਨਾ ਦੂਸਰਾ ਛੇਤੀ ਭੁੱਜ ਜਾਂਦੇ, ਇਹਦੇ ਵਿੱਚ ਆਪਾਂ ਨਮਕ ਦਾ ਇੱਕ ਚਮਚਾ ਪਾ ਲਾਂਗੇ। ਇਹਦੇ ਨਾਲ ਪਿਆਜ਼ ਜਲਦੀ ਭੁੱਜ ਜਾਂਦੇ ਨੇ ਤੇ ਤੇਲ ਵੀ ਜਿਹੜਾ ਉਹ ਘੱਟ ਲੱਗਦਾ ਹੈ ਸਬਜ਼ੀ ਨੂੰ, ਤੇ ਟੇਸਟ ਸੇਮ ਹੀ ਹੁੰਦਾ। ਇਹ ਨਹੀਂ ਕਿ ਸਬਜ਼ੀ 'ਚ ਜ਼ਿਆਦਾ ਤੇਲ ਪਾਵਾਂਗੇ ਤਾਂ ਆਪਾਂ ਜ਼ਿਆਦਾ ਟੇਸਟ ਬਣੇਗੀ, ਸਬਜ਼ੀ ਘੱਟ ਤੇਲ ਵਿੱਚ ਵੀ ਜ਼ਿਆਦਾ ਟੇਸਟ ਜਿਹੜੀ ਉਹ ਲੱਗਦੀ ਹੈ। ਤੇ ਫਿਰ ਆਪਾਂ ਇਹਦੇ ਵਿੱਚ ਬੇਸਿਕ ਸੇ ਮਸਾਲੇ ਜਿਹੜੇ ਆਪਾਂ ਘਰ ਵਿੱਚ ਮਤਲਬ ਡੇਲੀ ਹੈ ਨਾ ਪਾਉਂਦੇ ਹਾਂ ਸਬਜ਼ੀਆਂ 'ਚ, ਉਹ ਆਪਾਂ ਪਾ ਦੇਣੇ ਆ। ਤੇ ਬਹੁਤ ਹੀ ਟੇਸਟ ਸਬਜ਼ੀ ਦਾ ਇੱਕਦਮ ਯੂਨੀਕ। ਤੇ ਇੱਧਰ ਲਾਈਟ ਸਾਡੀ ਬਹੁਤ ਜ਼ਿਆਦਾ ਖਰਾਬ ਕਰਦੀ ਪਈ ਸੀ। ਤੇ ਹੁਣ ਟਮਾਟਰ ਦੀ ਪਿਊਰੀ ਆਪਾਂ ਇਹਦੇ ਵਿੱਚ ਪਾ ਲਈ ਹੈ। ਤੇ ਆਪਾਂ ਤੁਹਾਨੂੰ ਦੱਸਣਾ ਕਿ ਦੁੱਧ ਤੁਸੀਂ ਕਦੋਂ ਪਾਉਣਾ ਹੈ, ਕਿਉਂਕਿ ਦੁੱਧ ਜੇ ਆਪਾਂ ਪਹਿਲਾਂ ਪਾ ਦਾਂਗੇ ਤਾਂ ਦੁੱਧ ਫਟ ਜਾਏਗਾ, ਇਸ ਕਰਕੇ ਦੁੱਧ ਪਹਿਲਾਂ ਨਹੀਂ ਪਾਉਣਾ। ਪਹਿਲਾਂ ਆਪਾਂ ਸਬਜ਼ੀ ਦਾ ਸਾਰਾ ਮਸਾਲਾ ਜਿਹੜਾ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਭੁੰਨਾਂਗੇ। ਤੇ ਜਦੋਂ ਸਾਡਾ ਮਸਾਲਾ ਇੱਕਦਮ ਰੈਡੀ ਹੋ ਜਾਏਗਾ, ਪਾਣੀ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੇ, ਥੋੜ੍ਹੀ ਜਿਹੀ ਗ੍ਰੇਵੀ ਵਾਲੀ ਜੇ ਬਣਾਉਣੀ ਹੋਏ। ਤੇ ਜਦੋਂ ਰੇਝੇ ਪੈ ਜੇ ਤੇ ਫਿਰ ਆਪਾਂ ਦੁੱਧ ਦਾ ਇੱਕ ਕੱਪ ਜਿਹੜਾ ਆਪਾਂ ਦੁੱਧ ਦਾ ਵੀ ਇਹਦੇ ਵਿੱਚ ਪਾ ਦੇਣਾ ਹੈ। ਇਹਦੇ ਨਾਲ ਇੱਕ ਤੇ ਇੱਕ ਚਮਚਾ ਮੈਂ ਪਾ ਦਿੱਤਾ ਜੀ ਮਲਾਈ ਦਾ, ਕਿਉਂਕਿ ਕਦੇ ਕਦੇ ਜਿਹੜੀ ਹੈ ਇੱਦਾਂ ਦੀ ਸਬਜ਼ੀ ਬਣਾਈ ਹੋਈ ਬਹੁਤ ਹੀ ਟੇਸਟ ਲੱਗਦੀ ਹੈ। ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਸ਼ੈਲੋ ਫਰਾਈ ਕੀਤੇ ਹੋਏ ਸੀ ਕੱਦੂ ਤੇ ਪਿਆਜ਼, ਉਹ ਆਪਾਂ ਪਾ ਦਾਂਗੇ। ਤੇ ਇੱਕਦਮ ਥੋੜ੍ਹਾ ਜਿਹਾ ਆਪਾਂ ਇਹਨੂੰ 5 ਕੁ ਮਿੰਟ ਕੁੱਕ ਕਰਕੇ ਤੇ ਸਾਡੀ ਸਬਜ਼ੀ ਹੋ ਜਾਏਗੀ ਤਿਆਰ। ਫਿਰ ਆਪਾਂ ਪਾਤਾ ਜੀ ਧਨੀਆ, ਤੇ ਇੱਧਰ ਆਪਾਂ ਚੌਪ ਕਰ ਲਈਆਂ ਜੀ ਹਰੀਆਂ ਮਿਰਚਾਂ। ਇਹਦਾ ਆਪਾਂ ਇੰਸਟੈਂਟ ਅਚਾਰ ਮਤਲਬ ਕਿ ਦੱਸਾਂਗੇ ਕਿ ਕਿੱਦਾਂ ਇੱਕ ਮਤਲਬ ਕਿ ਜਲਦੀ ਨਾਲ ਤੁਸੀਂ ਅਚਾਰ ਜਿਹੜਾ ਬਣਾ ਕੇ ਬਹੁਤ ਹੀ ਵਧੀਆ ਜਿਹੜਾ 2 ਕੁ ਮਿੰਟ 'ਚ ਜਿਹੜਾ ਅਚਾਰ ਸਾਡਾ ਬਣ ਕੇ ਹੋ ਜਾਂਦਾ ਜੀ ਰੈਡੀ। ਤੇ ਇਹਦੇ ਵਿੱਚ ਬੇਸਿਕ ਸੇ ਮਸਾਲੇ ਜਿਹੜੇ ਆਪਾਂ ਮੇਥਰੇ ਤੇ ਜਿਹੜਾ ਮੋਟਾ ਧਨੀਆ ਤੇ ਦੂਸਰੀ ਸੌਂਫ ਤੇ ਕਲੌਂਜੀ ਤੇ ਆਪਾਂ ਜੀਰਾ ਵੀ ਇਹਦੇ ਵਿੱਚ ਪਾਵਾਂਗੇ। ਇਸ ਸਾਰੇ ਮਸਾਲੇ ਨੂੰ ਆਪਾਂ ਕੁੱਟ ਲਾਂਗੇ। ਜ਼ਿਆਦਾ ਜਿਹੜਾ ਆਪਾਂ ਇਹਨੂੰ ਬਰੀਕ ਪਾਊਡਰ ਜਿਹੜਾ ਆਪਾਂ ਨਹੀਂ ਬਣਾਉਣਾ, ਥੋੜ੍ਹਾ ਜਿਹਾ ਆਪਾਂ ਇਸ ਨੂੰ ਮੋਟਾ ਹੀ ਰੱਖਣਾ ਆ। ਤੇ ਫਿਰ ਇੱਧਰ ਜਿਹੜੀਆਂ ਮਿਰਚਾਂ ਜਿਹੜੀਆਂ ਆਪਾਂ ਹਿੰਗ ਪਾ ਕੇ, ਜੇ ਤੇਲ ਜਿਹੜਾ ਜ਼ਿਆਦਾ ਬਾਹਰ ਨੂੰ ਦੌੜੇ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦਿਓ ਤੇ ਇਹਦੇ ਨਾਲ ਜਿਹੜਾ ਤੇਲ ਜਿਹੜਾ ਬਾਹਰ ਨੂੰ ਜ਼ਿਆਦਾ ਉਛਲਦਾ ਨਹੀਂ ਆ। ਤੇ ਫਿਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਕੇ ਤੇ ਇਹਨੂੰ ਇੱਕ ਸਾਈਡ 'ਤੇ ਭੁੰਨਣ ਵਾਸਤੇ ਰੱਖ ਦਾਂਗੇ। ਤੇ ਇੱਧਰ ਆਪਾਂ ਜਿਹੜਾ ਮਸਾਲਾ ਜਿਹੜਾ ਉਹ ਆਪਾਂ ਕੁੱਟ ਲਾਂਗੇ। ਤੇ ਮਸਾਲੇ ਦੇ ਜਿਹੜੇ ਆ ਨਾ, ਇਹਦੇ ਨਾਲ ਪੱਥਰ ਦਾ ਵੀ ਹੁੰਦਾ ਆ, ਬਟ ਪੱਥਰ ਦੇ ਨਾਲ ਤੁਸੀਂ ਮਸਾਲਾ ਕੁੱਟੋਗੇ ਤੇ ਉਹ ਜਿਹੜਾ ਭੁਰਦਾ ਆ ਪੱਥਰ। ਤੇ ਹਾਂਜੀ, ਤੇ ਇੱਧਰ ਮਿਰਚਾਂ ਜਿਹੜੀਆਂ ਉਹਦੇ ਵਿੱਚ ਆਪਾਂ ਪਾਤਾ ਜੀ ਇੱਕ ਚਮਚਾ ਭਰ ਕੇ ਬੇਸਣ ਦਾ। ਇਹਦੇ ਨਾਲ ਮਿਰਚਾਂ ਦਾ ਅਚਾਰ ਬਹੁਤ ਹੀ ਟੇਸਟ ਜਿਹੜਾ ਲੱਗਦਾ ਹੈ ਬੇਸਣ ਦੇ ਨਾਲ। ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦੇਣੇ ਆ, ਹਲਦੀ ਤੇ ਰੈੱਡ ਚਿੱਲੀ ਪਾਊਡਰ ਤੇ ਥੋੜ੍ਹਾ ਜਿਹਾ ਜੀਰਾ ਪਾਊਡਰ ਤੇ ਜਿਹੜਾ ਮਸਾਲਾ ਆਪਾਂ ਕੁੱਟਿਆ ਸੀ ਉਹ ਪਾ ਦੇਣਾ ਤੇ ਇੱਕ ਚਮਚਾ ਭਰ ਕੇ ਪਾ ਦੇਣਾ ਨਮਕ। ਤੁਸੀਂ ਇਸ ਨੂੰ ਜ਼ਿਆਦਾ ਅਚਾਰ ਨੂੰ ਬਣਾ ਕੇ ਵੀ ਰੱਖ ਸਕਦੇ ਜੀ, ਇੱਕ ਮਹੀਨੇ ਤੱਕ ਵਧੀਆ ਜਿਹੜਾ ਅਚਾਰ ਰਹੇਗਾ। ਤੁਸੀਂ ਜੇ ਅਚਾਰ ਮਤਲਬ ਕਿ ਜੇ ਤੁਸੀਂ ਇੱਕ ਮਹੀਨਾ ਰੱਖਣਾ ਹੈ ਤਾਂ ਫਿਰ ਤੁਸੀਂ ਤੇਲ ਦੀ ਕੁਆਂਟਿਟੀ ਥੋੜ੍ਹੀ ਜਿਹੀ ਜ਼ਿਆਦਾ ਰੱਖਿਓ ਔਰ ਨਮਕ ਜਿਹੜਾ ਜੇ ਪੂਰਾ ਹੋਵੇਗਾ ਤੇ ਅਚਾਰ ਕਦੇ ਵੀ ਖਰਾਬ ਜਿਹੜਾ ਉਹ ਨਹੀਂ ਹੁੰਦਾ, ਇੱਕਦਮ ਸਹੀ ਰਹਿੰਦਾ ਆ। ਤੇ ਪਲੱਸ ਜਦੋਂ ਆਪਾਂ ਮਿਰਚਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਹੀ ਆਪਾਂ ਇਹਨੂੰ ਅਚਾਰ ਜਿਹੜਾ ਬਣਾਈਏ, ਬਿਲਕੁਲ ਪਾਣੀ ਵਗੈਰਾ ਜਿਹੜਾ ਨਹੀਂ ਹੋਣਾ ਚਾਹੀਦਾ। ਤੇ ਇੰਸਟੈਂਟ ਪਰੌਂਠੀਆਂ ਵਗੈਰਾ ਨਾਲ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਇੱਧਰ ਆਪਾਂ ਮੱਕੀ ਦੀਆਂ ਰੋਟੀਆਂ ਮੈਂ ਅੱਗੇ ਵੀ ਤੁਹਾਨੂੰ ਕਈ ਵਾਰੀ ਬਣਾਉਣੀਆਂ ਜਿਹੜੀਆਂ ਦੱਸੀਆਂ ਕਿ ਜੇ ਇਹਦਾ ਆਪਾਂ ਆਟਾ ਜਿਹੜਾ ਚੰਗੀ ਤਰ੍ਹਾਂ ਇਹਨੂੰ ਤਿਆਰ ਕੀਤਾ ਹੋਏਗਾ ਮਲ ਮਲ ਕੇ, ਤੇ ਜਿਹੜੀਆਂ ਰੋਟੀਆਂ ਕਦੇ ਵੀ ਫਟਣਗੀਆਂ ਨਹੀਂ ਇੱਕ ਸਾਈਡ ਤੋਂ, ਕਿਤੇ ਵੀ ਕਿਸੇ ਪਾਸੇ ਸਾਈਡ ਤੋਂ ਫਟਣਗੀਆਂ ਨਹੀਂ। ਔਰ ਜਿਹਨੂੰ ਨਹੀਂ ਵੀ ਜਾਚ ਹੋਣਗੇ ਉਹ ਵੀ ਰੋਟੀਆਂ ਜਿਹੜਾ ਬਣਾ ਕੇ ਜਿਹੜਾ ਉਹ ਬਣਾ ਸਕਦਾ ਆ ਮੱਕੀ ਦੀਆਂ ਰੋਟੀਆਂ। ਬਸ ਇੱਕ ਇਹਦਾ ਇਹੋ ਹੀ ਮੈਥਡ ਹੈ ਕਿ ਜਿਹੜਾ ਆਟਾ ਜਿਹੜਾ ਪਹਿਲਾਂ ਵਧੀਆ ਤਿਆਰ ਕਰ ਲਓ ਤੇ ਫਿਰ ਚਾਹੇ ਤੁਸੀਂ ਰੋਟੀ, ਜ਼ਰੂਰੀ ਨਹੀਂ ਕਿ ਜੇ ਤਾਂ ਨਹੀਂ ਬਣਾਉਣੀ ਆਉਂਦੀ ਤਾਂ ਥੋੜ੍ਹੀ ਛੋਟੀ ਵੀ ਬਣਾ ਸਕਦੇ ਜੇ। ਤੇ ਇਸ ਕਰਕੇ ਬਹੁਤ ਹੀ ਵਧੀਆ ਗੋਲ ਰੋਟੀਆਂ, ਬਿਲਕੁਲ ਕਰੈਕਸ ਜਿਹੜੇ ਇਹਦੇ ਵਿੱਚ ਨਹੀਂ ਹੋਣਗੇ ਜੇ ਤੁਸੀਂ ਤੁਹਾਡਾ ਆਟਾ ਵਧੀਆ ਬਣਿਆ ਹੋਏਗਾ। ਤੇ ਜੇ ਮਤਲਬ ਕਿ ਆਟਾ ਦੇ ਕਈ ਵਾਰੀ ਜੋੜ ਨਹੀਂ ਹੁੰਦਾ ਤੇ ਆਟਾ ਤੁਸੀਂ ਇਹ ਵਾਲਾ ਆਟਾ ਤਾਂ ਵਧੀਆ ਸੀ, ਬਟ ਜੇ ਤੁਹਾਡੇ ਆਟੇ ਦਾ ਜੋੜ ਨਾ ਹੋਵੇ ਤਾਂ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਵੀ ਲੈ ਕੇ ਜਿਹੜਾ ਆਟਾ ਜਿਹੜਾ ਗੁੰਨ ਸਕਦੇ ਜੇ। ਤੇ ਜੇ ਆਪਾਂ ਹੈ ਨਾ ਗੈਸ 'ਤੇ ਬਣਾਉਂਦੇ ਹਾਂ ਮੋਸਟਲੀ ਹੁਣ ਰੋਟੀਆਂ, ਪਹਿਲਾਂ ਚੁੱਲ੍ਹੇ ਵਗੈਰਾ 'ਤੇ ਮੱਕੀ ਦੀਆਂ ਰੋਟੀਆਂ ਜਿਹੜੇ ਬਣਦੀਆਂ ਸੀ, ਤੇ ਬਹੁਤ ਵਧੀਆ ਬਣਦੀਆਂ ਸੀ। ਬਟ ਜੇ ਤੁਸੀਂ ਗੈਸ 'ਤੇ ਬਣਾਓਗੇ ਤੇ ਗੈਸ ਦੀ ਫਲੇਮ ਬਿਲਕੁਲ ਲੋ ਜਿਹੀ ਰੱਖਿਓ, ਜ਼ਿਆਦਾ ਜਿਹੜੀ ਹਾਈ ਨਹੀਂ ਰੱਖਣੀ, ਕਿਉਂਕਿ ਹਾਈ ਨਾਲ ਰੋਟੀ ਸੜ ਜਾਏਗੀ ਤੇ ਕੱਚੀ ਰਹਿ ਜਾਏਗੀ ਵਿੱਚੋਂ। ਇਸ ਕਰਕੇ ਤੁਸੀਂ ਜੇ ਫੁੱਲੀਆਂ ਫੁੱਲੀਆਂ ਰੋਟੀਆਂ ਜਿਹੜੀਆਂ ਬਣਾਉਣੀਆਂ ਨੇ ਮੱਕੀ ਦੀਆਂ, ਤੇ ਫਿਰ ਤੁਹਾਨੂੰ ਗੈਸ ਦੀ ਫਲੇਮ ਬਿਲਕੁਲ ਸਿਮ ਸਿਮ ਜਿਹੀ ਰੱਖਣੀ ਆ ਤੇ ਫਿਰ ਤੁਹਾਡੀ ਰੋਟੀ ਬਹੁਤ ਹੀ ਵਧੀਆ ਬਣ ਕੇ ਜਿਹੜੀਆਂ ਤਿਆਰ ਹੋਣਗੀਆਂ। ਤੇ ਵੀਡੀਓ ਨੂੰ ਚਲਦੇ ਚਲਦੇ ਲਾਈਕ ਕਰ ਦਿਓ। ਤੇ ਇੱਧਰ ਹੁਣ ਸਾਡੀ ਰੋਟੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਇੱਧਰ ਹੁਣ ਆਪਾਂ ਥਾਲੀ ਵੀ ਆਪਣੀ ਤਿਆਰ ਕਰ ਲਈ, ਨਾਲ ਆਪਾਂ ਜਿਹੜਾ ਦਹੀਂ ਲੈ ਲਿਆ ਤੇ ਸਬਜ਼ੀ ਸਾਡੀ ਬਹੁਤ ਹੀ ਟੇਸਟ ਦੁੱਧ ਵਾਲੀ ਸਬਜ਼ੀ ਜਿਹੜੀ ਬਣ ਕੇ ਹੋ ਗਈ ਹੈ ਜੀ ਤਿਆਰ, ਤੇ ਨਾਲ ਅਚਾਰ ਤੇ ਨਾਲ ਮੱਕੀ ਦੀਆਂ ਰੋਟੀਆਂ। ਤੇ ਤੁਹਾਡੇ ਵੀ ਮੂੰਹ 'ਚ ਪਾਣੀ ਆ ਰਿਹਾ ਹੋਵੇਗਾ ਹੁਣ, ਕਿਉਂਕਿ ਮੱਕੀ ਦੀ ਰੋਟੀ ਸਭ ਨੂੰ ਬਹੁਤ ਟੇਸਟ ਲੱਗਦੀ ਹੈ ਤੇ ਇਹਨੂੰ ਖਾ ਕੇ ਬਿਲਕੁਲ ਵੀ ਕਦੇ ਵੀ ਮਨ ਜਿਹੜਾ ਅੱਕਦਾ ਨਹੀਂ ਹੈਗਾ ਤੇ ਉੱਪਰ ਮੱਖਣ ਦੇ ਨਾਲ ਚੋਪੜੀ ਹੋਵੇ ਤੇ ਹੋਰ ਵੀ ਵਧੀਆ ਜਿਹੜੀ ਲੱਗਦੀ ਹੈ। ਤੇ ਤੁਸੀਂ ਵੀਡੀਓ।